ਕਾਨੂੰਨ ਲਾਈ ਹੈ ਛੇ ਹਜ਼ਾਰ ਰੁਪਇਆ ਤਨਖਾਹ ਡਰਾਈਵਰ ਦੀ, ਸੱਤ ਦਸ ਦਸ ਸਾਲ ਸਜ਼ਾ ਤੇ ਸੱਤ ਲੱਖ ਵਿਚਾਰੇ ਨੇ ਕਿੱਥੋਂ ਭਰਨਾ ਹੈ?
ਸੱਤ ਲੱਖ ਤੋਂ ਭਰਨਾ।
ਉਹ ਕੀ ਕਰੇਗਾ? ਉਸਦੇ ਨਿਆਣੇ ਕੀ ਕਰਨਗੇ ਘਰ? ਉਹ ਤਾਂ ਜ਼ਮੀਨ ਵੇਚ ਕੇ ਵੀ ਡਰਾਈਵਰ ਦੀ ਜ਼ਮਾਨਤ ਨਹੀਂ ਹੋਣੀ ਹੈ ਭਾਈ। ਇਸ ਗੱਲ ਨੂੰ ਅਸੀਂ ਘਰ ਚਲੇ ਜਾਂਗੇ, ਮਜ਼ਦੂਰੀਆਂ ਕਰ ਜਾਂਗੇ, ਸਭ ਜਗ੍ਹਾ, ਡਰਾਈਵਰੀਆਂ ਨਹੀਂ ਕਰਾਂਗੇ, ਗੱਡੀ ਨਹੀਂ ਚਲਾਵਾਂਗੇ।
ਗੱਡੀ ਡਰਾਈਵਰੀ ਨਹੀਂ ਕਰਾਂਗੇ, ਗੱਡੀ ਛੱਡ ਦਾਂਗੇ, ਗੱਡੀਆਂ ਛੱਡ ਦੇਵਾਂਗੇ।
ਬਹੁਤ ਜਗ੍ਹਾ ਦੇ ਲੋਕਾਂ ਨੇ ਲਾਇਸ- ਲਾਇਸੈਂਸ ਵੀ ਆਪਣੇ ਤੋੜ ਕੇ ਸੁੱਟਦੇ ਆ ਵੀ ਕਹਿੰਦੇ ਵੀ ਅਸੀਂ ਡਰਾਈਵਰੀ ਕਰਨ ਦਾ ਫਾਇਦਾ ਹੀ ਕੋਈ ਨਹੀਂ
ਪਾ ਪਾੜ ਦਿੱਤੇ ਆ। ਅਸੀਂ ਮਜ਼ਦੂਰੀ ਕਰ ਲਾਂਗੇ,
ਹਾਂਜੀ।
ਹੈਗਾ।
ਮਜ਼ਦੂਰੀ ਕਰ ਲਾਂਗੇ ਫੈਕਟਰੀ 'ਚ ਜਾ ਕੇ, ਮਗਰ ਗੱਡੀਆਂ ਛੱਡ ਦਾਂਗੇ।
ਭਾਈ ਜੀ, ਅਸੀਂ ਉਹ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ, ਜੀਆਂ ਸਾਡੇ ਤੇ ਕਾਨੂੰਨ ਲਾਈ ਹੈ, ਕਾਨੂੰਨ ਵਾਪਸ ਕਰੇ ਤੇ ਅਸੀਂ ਗੱਡੀਆਂ ਭਰਨੀਆਂ।
ਵਾਪਸ ਕਰੋ ਜੀ। ਹਾਂ, ਅਸੀਂ ਗੱਡੀਆਂ ਨਹੀਂ ਭਰਨੀਆਂ,
ਜਦ ਕਾਨੂੰਨ ਇਹ ਵਾਪਸ ਨਾ ਹੋਵੇ, ਅਸੀਂ ਗੱਡੀ ਨਹੀਂ ਭਰਨੀ ਆ, ਨਾ ਨਾ ਅਸੀਂ ਗੱਡੀ ਚਲਾਵਾਂਗੇ।
ਹਾਂ,
ਅਸੀਂ ਮਜ਼ਦੂਰੀ ਕਰ ਲਿਆਂਗੇ, ਗੱਡੀਆਂ ਚਾਬੀਆਂ ਮਾਲਕਾਂ ਨੂੰ ਦੇ ਦਿਆਂਗੇ, ਗੱਡੀਆਂ ਸਾਡੀਆਂ ਖੜੀ
ਚਾਬੀਆਂ ਦੇ ਦਾਂਗੇ ਮਾਲਕਾਂ ਨੂੰ, ਚੱਲ ਦੇ ਦਾਂਗੇ। ਉਹਨੂੰ ਮਾਰਨ ਲੱਪਣਾ ਉਹਦਾ, ਜਿਹਨੇ ਕਹਿਣਾ ਕੁੱਤੇ ਨੇ ਸੋਟੀ ਮਾਰੀ, ਉਹ ਵੀ ਮਾਰਦਾ ਆ।
ਕਰਨਗੇ, ਉਲਟਾ ਡਰਾਈਵਰ ਨੂੰ ਕੁੱਟਣ ਦੇ ਜ਼ੋਰ ਲਾ ਦੇਣਗੇ ਵੀ ਡਰਾਈਵਰ ਨੂੰ ਕੁੱਟ ਦਈਏ ਫੜ ਕੇ, ਇਸ ਕਰਕੇ ਡਰਾਈਵਰ ਭੱਜਦਾ।
ਕਹਿੰਦੇ ਜਿਹਨੇ ਮੱਖੀ ਨਹੀਂ ਮਾਰੀ ਉਹ ਡਰਾਈਵਰ ਮਾਰ ਨੂੰ ਕੁੱਟਣ ਲੱਗ।
ਆ ਡਰਾਈਵਰ ਵੀ ਡਰਾਈਵਰ ਨੂੰ ਮਾਰਦਾ ਆ,
ਹਾਂ
ਜਿਹਨੇ ਕਦੀ ਕੁੱਤੇ ਨੂੰ ਪੁਰਾਣੀ ਨੇ ਮਾਰੀ, ਉਹ ਵੀ ਮਾਰਦਾ ਡਰਾਈਵਰ ਨੂੰ।
ਉਹ ਵੀ ਮਾਰਦਾ ਉਸ ਵੇਲੇ।
ਹਾਂ
ਜਿਹਨੇ ਕਦੀ।
ਦਿੰਦੇ ਆ।
ਹਾਂ
ਆਪਣਾ ਸ੍ਰੀਨਗਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅਸੀਂ ਸਮਾਨ ਪਹੁੰਚਾਉਂਦੇ ਆ।
ਸਾਡੇ ਪਰਿਵਾਰ ਨੂੰ ਪਤਾ ਨਹੀਂ ਹੁੰਦਾ ਵਾਪਸ ਆਉਣਾ ਕਿ ਨਹੀਂ ਆਉਣਾ ਘਰੇ।
ਹਾਂ
ਜਦੋਂ ਕਰੋਨਾ ਲੱਗਿਆ ਸੀ, ਉਦੋਂ ਉਹਨਾਂ ਦੇ ਸਾਰੀ ਸ਼ਿਫਟਿੰਗ ਆਈਆਂ, ਡਰਾਈਵਰ ਨੇ ਹਰ ਜਗ੍ਹਾ ਜਾ ਕੇ ਸਮਾਨ ਪਹੁੰਚਾਇਆ, ਡਰਾਈਵਰ ਨੂੰ ਦਿੱਤਾ ਕਿ ਲਾਸਟ ਮੌਕਾ ਤੋਹਫਾ ਕੇ ਦਿੱਤਾ, ਦਸ ਸਾਲ ਸਜ਼ਾ, ਦਸ ਲੱਖ ਰੁਪਈਆ।
ਡਰਾਈਵਰਾਂ ਨੇ ਸਾਰਾ ਭੁਗਤਾਇਆ ਮਾਲ।
ਇਹਨੇ ਕੀ ਕੀਤਾ? ਆਪਣਾ ਜਿਹੜਾ ਕਿਸਾਨ ਹੈ, ਕਿਸਾਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਸਟੇਸ਼ਨ ਵੇਚੇ, ਅਸੀਂ ਤਾਂ ਵੀ ਨਹੀਂ ਬੋਲੇ। ਫਿਰ ਜਿਹੜੇ ਵੀ ਆਪਣੇ ਪ- ਪੂਰੀ ਪਬਲਿਕ ਡਿਪੂ ਵੇਚ ਗਏ, ਅਸੀਂ ਤਾਂ ਵੀ ਨਹੀਂ ਬੋਲੇ। ਹੁਣ ਜਦੋਂ ਆਰਮੀ ਵੇਚੀ ਤਾਂ ਵੀ ਨਹੀਂ ਬੋਲੇ ਅਸੀਂ। ਹੁਣ ਡਰਾਈਵਰਾਂ ਦੀ ਵਾਰੀ ਆਈ ਹੈ ਗਰੀਬਾਂ ਦੇ, ਸਾਨੂੰ ਵੇਚਣ ਦੀ ਵਾਰੀ ਆਈ ਆ ਹੁਣ।
ਹਾਂ ਹਾਂ
ਅਸੀਂ ਨਹੀਂ ਨਾ ਇਹ ਕੰਮ ਕਰਾਂਗੇ, ਨਾ ਕਰਨ ਦਿਆਂਗੇ। ਅਸੀਂ ਆਪਣੇ ਬਾਲ ਬੱਚੇ ਦੀ ਬਹੁਤ ਮੁਸ਼ਕਲ ਹੈ, ਅਸੀਂ ਨਹੀਂ ਗੱਡੀ
ਜੀ।
ਅੱਜ ਤੇ ਚਾਬੀਆਂ ਦਵਾਂਗੇ ਸਭ ਤੋਂ ਵੱਧ ਚਾਬੀਆਂ ਦਵਾਂਗੇ।
ਚਲਾਣੀ ਹੈ, ਨਾ ਨਾ ਚਲਾਉਣੀ ਆ।
ਮਤਲਬ ਚਾਬੀਆਂ ਸੁੱਟੀਆਂ ਹੋਣੀਆਂ ਤੁਸੀਂ ਮਾਲਕਾਂ ਕੋਲ?
ਹਾਂਜੀ, ਚਾਬੀਆਂ ਦਿਹਾੜੀ ਕਰ ਲਾਂਗੇ, ਦਿਹਾੜੀ ਕਰਾਂਗੇ, ਚਾਬੀ ਛੋੜ ਦਾਂਗੇ ਅਸੀਂ।
ਅਸੀਂ ਮਾਲਕਾਂ ਨੂੰ ਚਾਬੀਆਂ ਦੇ ਆਏ ਬਾਈ ਜੀ,
ਹਾਂ,
ਦਿਹਾੜੀ ਕਰ ਲਿਆਂਗੇ।
ਟਰੱਕਾਂ ਦੇ ਲੱਗੇ ਆਪਾਂ ਹਨਾ ਸਟicker ਪੜਦੇ ਆ ਜਾਂ ਸ਼ੇਰ ਲਿਖੇ ਹੁੰਦੇ ਪੈਂਦੇ, ਸੱਪ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ। ਇਹ ਸੱਪ ਦੀ ਸਿਰੀ ਤੋਂ ਨੋਟ ਕਿਵੇਂ ਚੱਕਦੇ ਹੋ ਜੀ ਤੁਸੀਂ?
ਦਿਨ ਰਾਤ ਜਿਹੜੀ ਮਿਹਨਤ ਕਰਨੀ ਹੈ, ਉਹਨੂੰ ਸੱਪ ਦੀ ਸਿਰੀ ਕਿਹਾ ਜਾ ਸਕਦਾ ਜੀ। ਦਿਨ ਰਾਤ ਆਪਾਂ ਜਾਗਣਾ, ਬੱਚਿਆਂ ਬੀਵੀ ਤੋਂ ਦੂਰ ਰਹਿ ਕੇ ਆਪਾਂ ਮਿਹਨਤ ਕਰਦੇ ਆ ਤੇ ਉਹ ਸੱਪ ਦੀ ਸਿਰੀ ਤੋਂ ਨੋਟ ਚੁੱਕਣ ਵਾਲੀ ਗੱਲ ਹੀ ਹੋ ਜਾਂਦੀ ਹੈ।
ਮੌਤ ਮੌਤ ਦੇ ਕੋਲ ਰਹਿੰਦੇ ਹਾਂ ਸਾਰੇ ਚੌਵੀ ਘੰਟੇ
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਹ ਜਿਹੜਾ ਇੰਡੀਅਨ ਆਇਲ ਦਾ ਜਿਹੜਾ ਡਿਪੂ ਆ ਜਲੰਧਰ ਦਾ, ਇੱਥੋਂ ਦੇ ਜਿਹੜੇ ਡਰਾਈਵਰ ਔਰ ਕਲੀਨਰ ਆ ਉਹ ਕੇਂਦਰ ਸਰਕਾਰ ਦੇ ਖਿਲਾਫ ਸੜਕਾਂ ਤੇ ਆ ਗਏ ਨੇ। ਸੜਕਾਂ ਤੇ ਤੁਸੀਂ ਇਹ ਸੋਚਦੇ ਹੋਵੋਗੇ ਵੀ ਭਾਈ ਡਰਾਈਵਰ ਤਾਂ ਅਕਸਰ ਹੀ ਸੜਕਾਂ ਤੇ ਰਹਿੰਦੇ ਨੇ, ਪਰ ਇਹ ਡਰਾਈਵਰ ਕਿਸੇ ਹੋਰ ਮਕਸਦ ਨੂੰ ਲੈ ਕੇ ਜਾਂ ਹੋਰ ਮੰਤਵ ਨੂੰ ਲੈ ਕੇ ਸੜਕਾਂ ਤੇ ਆਏ ਹੋਏ ਨੇ। ਸੜਕਾਂ ਤੇ ਵੈਸੇ ਡਰਾਈਵਰ ਹਮੇਸ਼ਾ ਹੀ ਰਹਿੰਦੇ ਨੇ, ਕਿਉਂਕਿ ਡਰਾਈਵਰੀ ਦਾ ਜਿਹੜਾ ਕਿੱਤਾ ਆ ਜਾਂ ਜਿਹੜੇ ਲੋਕ ਡਰਾਈਵਰੀ ਕਰਦੇ ਨੇ ਉਹ ਸੜਕਾਂ ਤੇ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਿਹੜਾ ਸਮਾਨ ਪਹੁੰਚਾਉਂਦੇ ਨੇ। ਜਾਂ ਆਪਾਂ ਖਾਣ ਪੀਣ ਦੀ ਗੱਲ ਕਰ ਲਈਏ, ਖਾਣ ਪੀਣ ਦੇ ਪਦਾਰਥ ਨੇ, ਜਾਂ ਆਪਾਂ ਦੇਸ਼ ਦੀ ਅਰਥ ਵਿਵਸਥਾ ਦੀ ਗੱਲ ਕਰ ਲਈਏ, ਦੇਸ਼ ਦੀ ਅਰਥ ਵਿਵਸਥਾ ਜਿਹੜੇ ਡਰਾਈਵਰਾਂ ਤੇ ਹੀ ਨਿਰਭਰ ਕਰਦੀ ਹੈ, ਯਾਨੀ ਕਿ ਡਰਾਈਵਰਾਂ ਤੇ ਡਿਪੈਂਡ ਹੈ। ਜੇਕਰ ਡਰਾਈਵਰ ਜਿਹੜਾ ਖਾਣ ਪੀਣ ਦਾ ਪਦਾਰਥ ਜਾਂ ਆਪਾਂ ਤੇਲ ਦੀ ਗੱਲ ਕਰ ਲਈਏ, ਪੈਟਰੋਲ ਦੀ ਗੱਲ ਕਰ ਲਈਏ, ਇੱਕ ਥਾਂ ਤੋਂ ਦੂਸਰੀ ਥਾਂ ਥਾਂ ਤੱਕ ਨਹੀਂ ਪਹੁੰਚਾਉਂਦੇ ਤਾਂ ਲੋਕਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋਣਗੀਆਂ। ਰੋਟੀ, ਕੱਪੜਾ ਔਰ ਮਕਾਨ ਇਨਸਾਨ ਦੀਆਂ ਜਿਹੜੀਆਂ ਤਿੰਨ ਲੋੜਾਂ ਲੋੜਾਂ ਨੇ ਉਹ ਡਰਾਈਵਰਾਂ ਤੇ ਡਿਪੈਂਡ ਕਰਦੀਆਂ ਨੇ, ਕਿਉਂਕਿ ਜੇਕਰ ਰੋਟੀ ਪਕਾਉਣੀ ਹੈ ਤਾਂ ਰੋਟੀ ਪਕਾਉਣ ਲਈ ਆਪਾਂ ਨੂੰ ਗੈਸ ਦੀ ਵਰਤੋਂ ਕਰਨੀ ਪੈਂਦੀ ਹੈ, ਸਿਲੰਡਰ ਵਰਤਣਾ ਪੈਂਦਾ ਹੈ। ਤਾਂ ਸਿਲੰਡਰ ਜਾਂਦਾ ਹੈ ਜੀ ਇੱਥੋਂ, ਇੰਡੀਅਨ ਆਇਲ ਕਾਰਪੋਰੇਸ਼ਨ ਦਾ ਜਿਹੜਾ ਡਿਪੂ ਹੈ, ਇੱਥੋਂ ਸਿਲੰਡਰ ਜਾਂਦੇ ਨੇ ਜਿਨ੍ਹਾਂ ਲੋਕਾਂ ਕੋਲ ਇੰਡੀਅਨ ਆਇਲ ਦੇ ਕਨੈਕਸ਼ਨ ਨੇ। ਪਰ ਜੇ ਆਪਾਂ ਗੱਲ ਕਰ ਲਈਏ, ਡਰਾਈਵਰ ਹੁਣ ਹੜਤਾਲ ਤੇ ਨੇ। ਡਰਾਈਵਰਾਂ ਦੀ ਹੜਤਾਲ ਦਾ ਲੋਕਾਂ ਤੇ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਡਰਾਈਵਰਾਂ ਦੀ ਹੜਤਾਲ ਕਾਰਨ ਜਿਹੜਾ ਦੇਸ਼ ਦੀ ਅਰਥ ਵਿਵਸਥਾ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਪਰ ਮੈਂ ਇੱਥੋਂ ਸ਼ੁਰੂਆਤ ਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ ਕਿ ਡਰਾਈਵਰ ਸੜਕਾਂ ਤੇ ਆ ਗਏ ਨੇ, ਡਰਾਈਵਰ ਕਿਉਂ ਆਏ ਨੇ ਉਹ ਤੁਹਾਨੂੰ ਪੂਰਾ ਦੱਸਦੇ ਆ ਵੀ ਭਾਈ ਕਿਹੜੇ ਕਾਰਨਾਂ ਕਰਕੇ ਡਰਾਈਵਰ ਜਿਹੜੇ ਸੜਕਾਂ ਤੇ ਆ ਗਏ ਨੇ ਜਾਂ ਡਰਾਈਵਰ ਸਰਕਾਰ ਖਿਲਾਫ ਮੁਜ਼ਾਹਰਾ ਕਿਉਂ ਕਰ ਰਹੇ ਨੇ। ਆਹ ਜਿਹੜਾ ਬੋਰਡ ਆ, ਇਹ ਬੋਰਡ ਜ਼ਰੂਰ ਪੜ੍ਹੋ। ਬੋਰਡ ਜੇ ਤੁਸੀਂ ਪੰਜਾਬੀ ਪੜ੍ਹ ਸਕਦੇ ਹੋ, ਪੰਜਾਬੀ ਪੜ੍ਹ ਸਕਦੇ ਹੋ ਤਾਂ ਪੰਜਾਬੀ ਇਹ ਪੜ੍ਹ ਕੇ ਜ਼ਰੂਰ ਸਮਝ ਗਏ ਹੋਵੋਗੇ ਵੀ ਭਾਈ ਡਰਾਈਵਰ ਕਿਉਂ ਸੜਕਾਂ ਤੇ ਆਏ ਨੇ। ਇਹ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਡਰਾਈਵਰ ਮਾਰੂ ਕਾਲੇ ਕਾਨੂੰਨ ਰੱਦ ਕਰੋ। ਇਹ ਜਿਹੜੇ ਕਾਲੇ ਕਾਨੂੰਨ ਆ, ਆਪਾਂ ਕੁਝ ਸਾਲ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਕਿਸਾਨ ਸੜਕਾਂ ਤੇ ਆਏ ਸੀਗੇ, ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਦੇ ਸੀਗੇ ਜਾਂ ਕੇਂਦਰ ਸਰਕਾਰ ਖਿਲਾਫ ਮੁਰਦਾਬਾਦ ਦੀ ਨਾਅਰੇਬਾਜ਼ੀ ਕਰਦੇ ਸੀ, ਉਦੋਂ ਕਿਸਾਨਾਂ ਦਾ ਨਾਅਰਾ ਸੀ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਪਰ ਜਿਹੜੇ ਅੱਜ ਡਰਾਈਵਰ ਨਾਅਰੇਬਾਜ਼ੀ ਕਰ ਰਹੇ ਨੇ ਤਾਂ ਇਹ ਇੱਥੇ ਇਹ ਕਰ ਰਹੇ ਨੇ ਕਿ ਡਰਾਈਵਰ ਕਲੀਨਰ ਏਕਤਾ ਜ਼ਿੰਦਾਬਾਦ। ਇਹ ਡਰਾਈਵਰ ਕੇਂਦਰ ਸਰਕਾਰ ਖਿਲਾਫ ਪ੍ਰੋਟੈਸਟ ਕਰਨ ਲਈ ਸੜਕਾਂ ਤੇ ਆਏ ਹੋਏ ਨੇ। ਤਾਂ ਇਹਨਾਂ ਦਾ ਮੰਗ ਇਹੀ ਹੈ ਵੀ ਭਾਈ ਜਿਹੜੇ ਕੇਂਦਰ ਸਰਕਾਰ ਵੱਲੋਂ ਕਾਨੂੰਨ ਬਣਾਏ ਗਏ ਨੇ ਡਰਾਈਵਰਾਂ ਨੂੰ ਲੈ ਕੇ, ਤਾਂ ਮੈਂ ਇੱਕ ਵਾਰ ਕਾਨੂੰਨ ਵਾਲੇ ਵੀ ਤੁਹਾਨੂੰ ਕਾਨੂੰਨ ਤੋਂ ਵੀ ਜਾਣੂ ਜ਼ਰੂਰ ਕਰਵਾ ਦਿੰਦਾ ਹੈ। ਕੇਂਦਰ ਸਰਕਾਰ ਵੱਲੋਂ ਇਹ ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਕਾਨੂੰਨ ਦੇ ਤਹਿਤ ਜੇਕਰ ਰੋਡ ਐਕਸੀਡੈਂਟ ਦੇ ਵਿੱਚ ਡਰਾਈਵਰ ਤੋਂ ਕਿਸੇ ਵਿਅਕਤੀ ਦਾ ਮੰਨ ਲਓ ਮੌਤ ਹੋ ਜਾਂਦੀ ਹੈ ਕਿਸੇ ਰੋਡ ਐਕਸੀਡੈਂਟ ਦੇ ਵਿੱਚ, ਤਾਂ ਉਸ ਡਰਾਈਵਰ ਤੇ ਕੇਂਦਰ ਸਰਕਾਰ ਵੱਲੋਂ ਜਿਹੜੀ ਕਾਰਵਾਈ ਕਰਦਿਆਂ ਹੋਇਆਂ ਜਾਂ ਜਿਹੜਾ ਇਹ ਕਾਨੂੰਨ ਬਣਾਇਆ ਗਿਆ ਹੈ, ਉਸ ਡਰਾਈਵਰ ਨੂੰ ਸੱਤ ਲੱਖ ਰੁਪਇਆ ਜੁਰਮਾਨਾ ਔਰ ਦਸ ਸਾਲ ਦੀ ਸਜ਼ਾ ਹੋਏਗੀ। ਤਾਂ ਇਹ ਇਹ ਜਿਹੜਾ ਇਸ ਦੇ ਡਰ ਖਣੋ ਜਿਹੜਾ ਇਹਨਾਂ ਨੂੰ ਡਰ ਸਤਾ ਰਿਹਾ ਵੀ ਭਾਈ ਜੇਕਰ ਸਾਡੇ ਤੋਂ ਰੋਡ ਐਕਸੀਡੈਂਟ ਹੋ ਗਿਆ ਜਾਂ ਕਿਸੇ ਦੀ ਡੈਥ ਹੋ ਗਈ ਸਾਡੇ ਵਾਹਨ ਦੇ ਹੇਠਾਂ ਆ ਕੇ ਜਾਂ ਟਰੱਕ ਦੇ ਟਰਾਲੇ ਹੇਠਾਂ ਆ ਕੇ ਜੇ ਕੋਈ ਮਰ ਜਾਂਦਾ ਵਿਅਕਤੀ, ਤਾਂ ਇਹ ਇਹਨਾਂ ਡਰਾਈਵਰਾਂ ਨੂੰ ਸੱਤ ਲੱਖ ਰੁਪਇਆ ਜੁਰਮਾਨਾ ਔਰ ਜਿਹੜਾ ਦਸ ਸਾਲ ਦੀ ਸਜ਼ਾ ਹੋਏਗੀ। ਪਰ ਦੂਸਰੇ ਪਾਸੇ ਇਹਨਾਂ ਨੂੰ ਥੋੜੀ ਰਿਆਇਤ ਦੇ ਦਿੱਤੀ ਗਈ ਹੈ। ਜੇ ਮੰਨ ਲਓ ਡਰਾਈਵਰ ਉੱਥੋਂ ਮੌਕੇ ਤੋਂ ਨਹੀਂ ਭੱਜਦਾ, ਜੇ ਮੰਨ ਲਓ ਉਸ ਜਿਹੜੇ ਜ਼ਖਮੀ ਵਿਅਕਤੀ ਨੂੰ ਹਸਪੀਟਲ ਪਹੁੰਚਾਉਂਦਾ ਹੈ ਡਰਾਈਵਰ, ਤਾਂ ਡਰਾਈਵਰ ਨੂੰ ਪੰਜ ਲੱਖ ਰੁਪਏ ਦਾ ਜੁਰਮਾਨਾ ਜ਼ਰੂਰ ਹੋਏਗਾ, ਨਾਲ ਦੇ ਨਾਲ ਦਸ ਸਾਲ ਦੀ ਜਿਹੜੀ ਸਜ਼ਾ ਹੋਏਗੀ, ਯਾਨੀ ਕਿ ਦੋ ਲੱਖ ਦੀ ਉਸ ਦੇ ਵਿੱਚ ਛੋਟ ਦੇ ਦਿੱਤੀ ਗਈ ਹੈ। ਪਰ ਇਹ ਡਰਾਈਵਰ ਨੇ ਜਿਹੜੇ ਇਹ ਸੰਤੁਸ਼ਟ ਨਹੀਂ ਨਜ਼ਰ ਆ ਰਹੇ। ਇਹ ਕਹਿੰਦੇ ਭਾਈ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਨੇ। ਬਹੁਤ ਸਾਰੇ ਇੱਥੇ ਨੌਜਵਾਨ ਡਰਾਈਵਰ ਨੇ, ਬਜ਼ੁਰਗ ਡਰਾਈਵਰ ਨੇ, ਜਿਨ੍ਹਾਂ ਨੂੰ ਚਾਲੀ ਚਾਲੀ ਸਾਲ ਹੋ ਗਏ ਡਰਾਈਵਰੀ ਕਰਦਿਆਂ ਹੋਇਆਂ, ਤਾਂ ਇੱਥੇ ਮੋਦੀ ਸਰਕਾਰ ਖਿਲਾਫ, ਯਾਨੀ ਕਿ ਕੇਂਦਰ ਸਰਕਾਰ ਖਿਲਾਫ, ਨਾਲ ਦੇ ਨਾਲ ਮੋਦੀ ਸਾਹਿਬ ਦੇ ਖਿਲਾਫ ਇਹ ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਭਾਈ ਸਾਹਿਬ ਹੁਣੀ ਵੀ ਇੱਥੇ। ਭਾਈ ਸਾਹਿਬ, ਤੁਸੀਂ ਡਰਾਈਵਰ ਹੋ ਜੀ? ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਡਰਾਈਵਰੀ ਕਰਦੇ ਆ?
ਸਾਨੂੰ ਅਠਾਰਾਂ ਸਾਲ ਹੋ ਗਏ।
ਅੱਛਾ ਅੱਛਾ ਜੀ। ਇਹ ਕਾਨੂੰਨਾਂ ਬਾਰੇ ਕੀ ਖਿਆਲ ਹੈ ਜੀ? ਇਹ ਕਾਨੂੰਨ ਕਿਉਂ ਬਣਾਇਆ ਗਿਆ ਸਰਕਾਰ ਵੱਲੋਂ?
ਉੱਚੀ ਬੋਲਿਓ ਥੋੜਾ।
ਕਾਨੂੰਨ ਇਹ ਰੱਦ ਹੀ ਹੋਣਾ ਚਾਹੀਦਾ, ਇਹ ਕਾਨੂੰਨ ਇਹ ਸਹੀ ਨਹੀਂ ਹੈਗਾ। ਜਿਹੜਾ ਇਹ
ਹਾਂ, ਕਿਉਂ ਨਹੀਂ ਸਹੀ ਹੈਗਾ ਬਾਈ ਜੀ? ਕਾਰਨ ਕੀ ਹੈ ਜੀ ਕਾਨੂੰਨ ਸਹੀ ਨਾ ਹੋਣ?
ਡਰਾਈਵਰ, ਦੇਖੋ ਜੀ, ਕੋਈ ਵੀ ਡਰਾਈਵਰ ਹੈ, ਜਾਣਬੁੱਝ ਕੇ ਤਾਂ ਕਰਦਾ ਨਹੀਂ ਗਲਤੀ, ਅਚਾਨਕ ਹੁੰਦੀ ਹੈ ਜਾਂ ਕਿਸੇ ਨੂੰ ਮੂਹਰੇ ਜੱਜਮੈਂਟ ਨਾ ਹੋਵੇ, ਧੁੰਦ ਪਈ ਹੈ, ਇਸ ਕਰਕੇ ਐਕਸੀਡੈਂਟ ਹੁੰਦਾ।
ਹਾਂ,
ਜਾਣਬੁੱਝ ਕੇ ਕੋਈ ਨਹੀਂ ਕਰਦਾ ਐਕਸੀਡੈਂਟ ਡਰਾਈਵਰ।
ਹੁਣ ਤੁਸੀਂ ਜਿਹੜੇ ਇਹ ਹੜਤਾਲ ਕੀਤੀ ਆ, ਮੰਨ ਲਓ ਤੁਸੀਂ ਜੇਕਰ ਟਰੱਕ ਟੈਂਕਰ ਨਹੀਂ ਚਲਾਓਗੇ, ਪੈਟਰੋਲ ਪੰਪਾਂ ਤੱਕ ਡੀਜ਼ਲ ਨਹੀਂ ਪਹੁੰਚੂਗਾ ਜਾਂ ਏਜੰਸੀਆਂ ਤੱਕ ਸਿਲੰਡਰ ਨਹੀਂ ਪਹੁੰਚਣਗੇ ਫਿਰ।
ਸਿਲੰਡਰ ਜਦ ਤੇ ਸਰਕਾਰ ਨੇ ਪਹਿਲੇ ਸੋਚਣਾ ਸੀ ਜੇ ਸਾਡਾ ਤੇਲ ਪਹੁੰਚੂ ਜਾਂ ਸਿਲੰਡਰ ਪਹੁੰਚੂ ਨਾ ਪਹੁੰਚੂ, ਫਿਰ ਸਾਡੇ ਤੇ ਕਾਨੂੰਨ ਲਾਗੂ ਨਹੀਂ ਕਰਨੀ।
ਹਾਂ
ਡਰਾਈਵਰ ਜਾਣ ਬੁੱਝ ਕੇ ਕੋਈ ਐਕਸੀਡੈਂਟ ਨਹੀਂ ਕਰਦਾ ਜਾਂ ਜਾਣ ਬੁੱਝ ਕੇ ਉਹ ਆ ਕਹਿੰਦਾ ਮੈਂ ਜੀਟੀ ਵੀ ਨਾ ਮਾਰਾਂ।
ਹਾਂ
ਡਰਾਈਵਰ ਇੱਕ ਐਸੀ ਹੈ, ਉਹ ਕਹਿੰਦਾ ਮੇਰੇ ਕੋਲ ਕੋਈ ਨਾ ਗਲਤੀ ਹੋਵੇ। ਜਿਹੜੇ ਹੁਣ ਕਾਨੂੰਨ ਲਾਈ ਹੈ ਛੇ ਹਜ਼ਾਰ ਰੁਪਇਆ ਤਨਖਾਹ ਡਰਾਈਵਰ ਦੀ, ਸੱਤ ਦਸ ਦਸ ਸਾਲ ਸਜ਼ਾ ਤੇ ਸੱਤ ਲੱਖ ਵਿਚਾਰੇ ਨੇ ਕਿੱਥੋਂ ਭਰਨਾ ਹੈ?
ਸੱਤ ਲੱਖ ਤੋਂ ਭਰਨਾ।
ਹਾਂ
ਉਹ ਕੀ ਕਰੇਗਾ? ਉਸਦੇ ਨਿਆਣੇ ਕੀ ਕਰਨਗੇ ਘਰ? ਉਹ ਤਾਂ ਜ਼ਮੀਨ ਵੇਚ ਕੇ ਵੀ ਡਰਾਈਵਰ ਦੀ ਜ਼ਮਾਨਤ ਨਹੀਂ ਹੋਣੀ ਹੈ ਭਾਈ। ਇਸ ਗੱਲ ਨੂੰ ਅਸੀਂ ਘਰ ਚਲੇ ਜਾਂਗੇ, ਮਜ਼ਦੂਰੀਆਂ ਕਰ ਜਾਂਗੇ, ਸਭ ਚੀਜ਼ਾਂ ਨਾਲ, ਡਰਾਈਵਰੀਆਂ ਨਹੀਂ ਕਰਾਂਗੇ, ਗੱਡੀ ਨਹੀਂ ਚਲਾਵਾਂਗੇ।
ਗੱਡੀ ਡਰਾਈਵਰੀ ਨਹੀਂ ਕਰਾਂਗੇ, ਗੱਡੀ ਛੱਡ ਦਾਂਗੇ, ਗੱਡੀਆਂ ਛੱਡ ਦੇਵਾਂਗੇ ਅਸੀਂ।
ਬਹੁਤ ਜਗ੍ਹਾ ਦੇ ਲੋਕਾਂ ਨੇ ਲਾਇਸ- ਲਾਇਸੈਂਸ ਵੀ ਆਪਣੇ ਤੋੜ ਕੇ ਸੁੱਟਤੇ ਆ, ਵੀ ਕਹਿੰਦੇ ਵੀ ਅਸੀਂ ਡਰਾਈਵਰੀ ਕਰਨ ਦਾ ਫਾਇਦਾ ਹੀ ਕੋਈ ਨਹੀਂ
ਪਾ ਪਾੜ ਦਿੱਤੇ ਆ। ਅਸੀਂ ਮਜ਼ਦੂਰੀ ਕਰ ਲਾਂਗੇ,
ਹਾਂਜੀ
ਹੈਗਾ।
ਮਜ਼ਦੂਰੀ ਕਰ ਲਾਂਗੇ ਫੈਕਟਰੀ 'ਚ ਜਾ ਕੇ, ਮਗਰ ਗੱਡੀਆਂ ਛੱਡ ਦਾਂਗੇ।
ਭਾਈ ਜੀ, ਅਸੀਂ ਉਹ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ, ਜੀਆਂ ਸਾਡੇ ਤੇ ਕਾਨੂੰਨ ਲਾਈ ਹੈ, ਕਾਨੂੰਨ ਵਾਪਸ ਕਰੇ ਤੇ ਅਸੀਂ ਗੱਡੀਆਂ ਭਰਨੀਆਂ।
ਵਾਪਸ ਕਰੋ ਜੀ। ਹਾਂ, ਅਸੀਂ ਗੱਡੀਆਂ ਨਹੀਂ ਭਰਨੀਆਂ।
ਜਦ ਕਾਨੂੰਨ ਇਹ ਵਾਪਸ ਨਾ ਹੋਵੇ, ਅਸੀਂ ਗੱਡੀ ਨਹੀਂ ਭਰਨੀ ਆ, ਨਾ ਨਾ ਅਸੀਂ ਗੱਡੀ ਚਲਾਵਾਂਗੇ।
ਹਾਂ।
ਅਸੀਂ ਮਜ਼ਦੂਰੀ ਕਰ ਲਿਆਂਗੇ, ਗੱਡੀਆਂ ਚਾਬੀਆਂ ਮਾਲਕਾਂ ਨੂੰ ਦੇ ਦਿਆਂਗੇ, ਗੱਡੀਆਂ ਸਾਡੀਆਂ ਖੜੀਆਂ ਆ ਗਈਆਂ।
ਚਾਬੀਆਂ ਦੇ ਦਾਂਗੇ ਮਾਲਕਾਂ ਨੂੰ, ਕੰਮ ਦੇ ਦਾਂਗੇ।
ਅੱਛਾ, ਦਿਹਾੜੀ ਕਰਨ ਲਈ ਕਿਉਂ ਮਜਬੂਰ ਹੋ ਗਏ ਬਾਈ ਜੀ? ਇਹ ਡਰਾਈਵਰੀ ਤਾਂ ਕਹਿੰਦੇ ਬਹੁਤ ਵਧੀਆ ਹੈ ਨਾ ਲੋਕ ਨੇ, ਜੇ ਮੰਨ ਲਓ ਡਰਾਈਵਰੀ।
ਵੀਰ ਜੀ, ਡਰਾਈਵਰੀ ਬਹੁਤ ਵਧੀਆ ਹੈ, ਜਿੱਥੇ ਦੇਖੋ ਰੋਡ ਤੇ ਡਰਾਈਵਰ ਨੂੰ ਮਾਰ ਪੈਂਦੀ ਹੈ, ਜਿੱਥੇ ਤੱਕ ਡਰਾਈਵਰ ਨੂੰ ਗਾਲਾਂ ਕੱਢੇ ਜਾਂਦੇ ਆ।
ਹਰ ਇੱਕ ਬੰਦਾ ਗਾਲਾਂ ਕੱਢਦਾ
ਉਧਰੋਂ ਸਰਕਾਰ ਕਹਿੰਦੀ ਹੈ ਜਿਹੜਾ ਕੋਈ ਐਕਸੀਡੈਂਟ ਹੋ ਜੇ ਤੇ ਭੱਜਣਾ ਨਹੀਂ ਹੈ, ਉਹਨੂੰ ਹਸਪਤਾਲ ਲੈ ਕੇ ਜਾਓ। ਉਹ ਤਾਂ ਸਰਕਾਰ ਡਰਾਈਵਰ ਨੂੰ ਮਰਾਉਣ ਚਾਹੁੰਦੀ ਹੈ, ਉਹ ਤੇ ਪਬਲਿਕ ਨੇ ਮਾਰ ਦੇਣਾ ਉੱਥੇ ਹੀ ਹੈ।
ਅੱਛਾ, ਡਰਾਈਵਰ ਜਦੋਂ ਐਕਸੀਡੈਂਟ ਹੋ ਜਾਂਦਾ, ਚਲੋ ਤੁਸੀਂ ਕਹਿੰਦੇ ਹੋ ਛੋਟੀ ਗੱਡੀ ਵਾਲੇ ਦੀ ਵੀ ਗਲਤੀ ਹੁੰਦੀ ਹੈ ਨਾ, ਮੰਨ ਲਓ ਡਰਾਈਵਰ ਜੇ ਛੋਟੀ ਗੱਡੀ ਵਾਲੇ ਦੀ ਵੀ ਗਲਤੀ ਹੁੰਦੀ, ਫਿਰ ਡਰਾਈਵਰ ਮੌਕੇ ਤੋਂ ਕਿਉਂ ਭੱਜਦਾ ਬਾਈ ਜੀ?
ਪਬਲਿਕ ਤੋਂ।
ਉਹ ਮਾਰ ਦੋ, ਜੇ ਉਹ ਨਾ ਭੱਜੇਗਾ ਪਬਲਿਕ ਨੇ ਉਸਨੂੰ ਉੱਥੇ ਹੀ ਮਾਰ ਦੇਣਾ ਜੀ।
ਹਾਂ
ਉਹਦੇ ਕਾਫੀ ਤੁਸੀਂ ਦੇਖ ਰਹੇ ਹੋ, ਆਪਣੇ ਟੀਵੀ ਨਿਊਜ਼ ਦੇਖ ਰਹੇ ਹੋ, ਡਰਾਈਵਰ ਨੂੰ ਕਿਹੜਾ ਮਾਰ ਪੈਂਦੀ ਹੈ। ਮਾੜੀ ਕਿਤੇ ਗੱਡੀ ਲੱਗ ਗਈ ਹੈ, ਕੋਈ ਹੋ ਗਿਆ, ਡਰਾਈਵਰ ਤੇ ਆਪਣੀ ਜਾਨ ਬਚਾਣੀ ਹੈ।
ਹਾਂ
ਡਰਾਈਵਰ ਨਾ ਨਸੇਗਾ, ਡਰਾਈਵਰ ਦੇ ਮੌਕੇ ਤੇ ਮਾਰ ਦੇਣਾ ਪਬਲਿਕ ਨੇ।
ਹਾਂ
ਦੂਜੇ ਬੰਦੇ ਉਹਨੂੰ ਕੁੱਟਣ,
ਡਰਾਈਵਰ ਕੀ ਕਰੇਗਾ?
ਹਾਂਜੀ,
ਉਹਨੂੰ ਮਤਲਬ ਇਹ ਨਹੀਂ ਕਹਿਣਾ ਵੀ ਉਹਨੂੰ ਜਿਹੜਾ ਐਕਸੀਡੈਂਟ ਹੋਇਆ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ, ਉਲਟਾ ਡਰਾਈਵਰ ਨੂੰ ਕੁੱਟਣ ਦੇ ਜ਼ੋਰ ਲਾ ਦੇਣਗੇ ਵੀ ਡਰਾਈਵਰ ਨੂੰ ਕੁੱਟ ਦਈਏ ਫੜ ਕੇ।
ਉਹਨੂੰ ਮਾਰਨ ਲੱਪਣਾ ਉਹਦਾ ਜਿਹਨੇ ਕਹਿਣਾ ਕੁੱਤੇ ਨੇ ਸੋਟੀ ਮਾਰੀ, ਉਹ ਵੀ ਮਾਰਦਾ ਆ।
ਇਸ ਕਰਕੇ ਡਰਾਈਵਰ ਭੱਜਦਾ।
ਕਹਿੰਦੇ ਜਿਹਨੇ ਮੱਖੀ ਨਹੀਂ ਮਾਰੀ ਉਹ ਡਰਾਈਵਰ ਮਾਰ ਨੂੰ ਕੁੱਟ ਲੱਗ।
ਆ ਡਰਾਈਵਰ ਵੀ ਡਰਾਈਵਰ ਨੂੰ ਮਾਰਦਾ ਆ,
ਹਾਂ
ਜਿਹਨੇ ਕਦੀ ਕੁੱਤੇ ਨੂੰ ਪੁਰਾਣੀ ਨਹੀਂ ਮਾਰੀ, ਉਹ ਵੀ ਮਾਰਦਾ ਡਰਾਈਵਰ ਨੂੰ।
ਉਹ ਵੀ ਮਾਰਦਾ ਉਸ ਵੇਲੇ,
ਹਾਂ
ਜਿਹਨੇ ਕਦੀ ਕੁੱਤੇ ਨੂੰ ਪੁਰਾਣੀ ਨਹੀਂ ਨਾ ਮਾਰੀ,
ਉਹ ਵੀ ਮਾਰਦਾ ਉਸ ਵੇਲੇ।
ਭਾਈ
ਫੜੋ ਉਹਨੂੰ, ਇਹਨੇ ਭੁੱਕੀ ਖਾਧੀ ਹੋਣੀ ਆ।
ਹਾਂ
ਹੁਣ ਤੇ ਲੋਕੀ ਚਿੱਟਾ ਖਾ ਕੇ ਤੁਰੇ ਫਿਰਨ ਡੇ ਆ।
ਹਾਂ, ਉਹਨੇ ਭੈ ਰਾਤ ਦੀ ਰੋਟੀ ਨਾ ਖਾਧੀ ਹੋਵੇ।
ਹਾਂ
ਭਾਈ ਜੀ, ਜਿਹੜਾ ਵੀ ਕੇਸ ਹੈ ਅੱਜ ਹੁਣ ਸਾਡੇ ਮੰਤਰੀ ਸਾਹਿਬ ਜਿਹੜੇ ਬੈਠਦੇ ਨੇ, ਉਹ ਵੀ ਡਰਾਈਵਰ ਦੇ ਪਿੱਛੇ ਹੀ ਬੈਠਦੇ ਨੇ। ਉਹ ਤਾਂ ਡਰਾਈਵਰ ਹੀ ਗੱਡੀ ਚਲਾ ਰਿਹਾ ਹੈ।
ਹਾਂ ਹਾਂ
ਜੇ ਕੋਈ ਹੋਰ ਚਲਾ ਰਿਹਾ, ਜਿੱਦਾਂ ਕੋਈ ਡਿਲੀਵਰੀ ਕੇਸ ਹੋਇਆ, ਕੋਈ ਵੀ ਕੇਸ ਹੋਇਆ, ਉਹਨੂੰ ਡਰਾਈਵਰ ਹੀ ਪਹੁੰਚਾਉਂਦਾ ਹੈ। ਜੇ ਡਰਾਈਵਰ ਦੇ ਡਰਾਈਵਰ ਦੇ ਹੱਕ ਵਿੱਚ ਹੀ ਨਾ ਮੋਦੀ ਸਾਹਿਬ ਨੇ ਇਹ ਕੰਮ ਕੀਤਾ ਤੇ ਉਹ ਆਪਣੇ ਦੇਸ਼ ਵਾਸਤੇ ਕੀ ਕਰੇਗਾ?
ਹਾਂ। ਇਹ ਮੋਦੀ ਸਾਹਿਬ ਨੇ ਜਾਂ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ ਕਿਉਂ? ਤੁਹਾਨੂੰ ਡਰਾਈਵਰਾਂ ਨੂੰ ਕੀ ਲੱਗਦਾ ਭਾਈ, ਤੁਸੀਂ ਨਿਰਾਸ਼ ਕਿਉਂ ਹੋ? ਇਹ ਤੁਹਾਨੂੰ ਉਹਨਾਂ ਦੀ ਮਨਸ਼ਾ ਕੀ ਲੱਗਦੀ ਹੈ ਜੀ?
ਉਹ ਵੀਰ ਜੀ, ਸਾਡੇ ਐਸੀ ਉਸ ਦੇ ਨਾਰਾਜ਼ ਹੋ, ਸਾਡੀ ਗਲਤ ਕਾਨੂੰਨਾਂ ਪੈ ਜਾਂਦੀਆਂ ਨਾ। ਅਸੀਂ ਕਿੱਥੋਂ ਲਿਆਣੇ ਪੈਸੇ? ਤਾਂ ਜ਼ਮਾਨਤਾਂ ਕਰਾਣੇ, ਘਰ ਬਾਲ ਬੱਚਾ ਪਾਲਣਾ ਹੈ, ਅਸੀਂ ਕੀ ਕਰਨਾ ਹੈ?
ਹਾਂ ਹਾਂ।
ਇਸ ਗੱਲ ਨੂੰ ਸਾਡੀ ਇਹੋ ਬੇਨਤੀ ਹੈ, ਜਿਹੀਆਂ ਸਾਡੇ ਕੋਲ ਕਾਨੂੰਨਾਂ ਲਾਈਆਂ ਨੇ, ਕਾਨੂੰਨਾਂ ਵਾਪਸ ਲੈ ਲੈਂਦਾ, ਅਸੀਂ ਗੱਡੀਆਂ ਭਰਨੀਆਂ ਨੇ, ਨਹੀਂ ਤੇ ਮਜ਼ਦੂਰੀਆਂ ਕਰ ਲਿਆਂਗੇ, ਗੱਡੀਆਂ ਨਹੀਂ ਚਲਾਵਾਂਗੇ।
ਹਾਂ, ਇਹ ਡਰਾਈਵਰਾਂ ਤੇ ਇਲਜ਼ਾਮ ਬੜੇ ਲੱਗਦੇ ਨੇ ਕਿ ਡਰਾਈਵਰ ਨਸ਼ੇ ਕਰਕੇ ਰੋਡ ਤੇ ਚੜ੍ਹਦੇ ਨੇ।
ਸਾਰੇ ਡਰਾਈਵਰ ਨਸ਼ੇ ਨਹੀਂ ਕਰਦੇ, ਨਾ ਡਰਾਈਵਰ ਕੋਈ ਨਸ਼ੇ ਕਰਦਾ ਹੈ। ਜਦੋਂ ਉਹ ਨਸ਼ੇ ਕਰਦੇ, ਇਹਨਾਂ ਨੇ ਸਰਕਾਰ ਚੈਕਿੰਗ ਕਿਉਂ ਨਹੀਂ ਕਰਦੀ ਆ? ਜਾਂ ਕੋਈ ਡਰਾਈਵਰ ਨੇ ਨਸ਼ੇ ਵਾਲਾ ਲੱਭ ਜਾਂਦਾ, ਉਸ ਲਈ ਉਸ ਤੇ ਕੇਸ ਪਾ ਦੇ,
ਕੇਸ ਪਾਓ ਉੱਤੇ,
ਹਾਂ
ਜਾਂ ਕੋਈ ਨਸ਼ੇ ਵਾਲਾ ਡਰਾਈਵਰ ਲੱਭ ਜੇ ਤੇ ਉਹਲੇ ਪਕੜ ਕੇ।
ਉਹ ਤੇ ਕੇਸ ਪਾਓ।
ਡਰਾਈਵਰ ਮਹਿਕਮਾ ਬਦਨਾਮ ਕੀਤਾ ਹੋਇਆ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਕੋਈ ਡਰ- ਮਤਲਬ ਦਾਰੂ ਪੀ ਕੇ ਤੇ ਗੱਡੀ ਚਲਾਉਂਦਾ ਇਦਾਂ, ਜ਼ਿਆਦਾਤਰ ਇਦਾਂ ਦਾ ਕੋਈ ਚਾਂਸ ਨਹੀਂ ਹੈਗੇ। ਬ- ਬਦਨਾਮੀ ਆ।
ਬਾਪੂ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਡਰਾਈਵਰੀ ਕਰਦੇ ਆ?
ਮੈਨੂੰ ਪੱਚੀ ਸਾਲ ਹੋ ਗਏ ਜੀ।
ਅੱਛਾ, ਟਰੱਕਾਂ ਤੇ ਆਪਾਂ ਜਿਹੜੇ ਟਰੱਕਾਂ ਦੇ ਲੱਗੇ ਆਪਾਂ ਹਨਾ ਸਟicker ਪੜ੍ਹਦੇ ਆ ਜਾਂ ਸ਼ੇਰ ਲਿਖੇ ਹੁੰਦੇ ਪੈਂਦੇ, ਸੱਪ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ। ਇਹ ਸੱਪ ਦੀ ਸਿਰੀ ਤੋਂ ਨੋਟ ਕਿਵੇਂ ਚੱਕਦੇ ਹੋ ਜੀ ਤੁਸੀਂ?
ਦਿਨ ਰਾਤ ਜਿਹੜੀ ਮਿਹਨਤ ਕਰਨੀ ਉਹਨੂੰ ਸੱਪ ਦੀ ਸਿਰੀ ਕਿਹਾ ਜਾ ਸਕਦਾ ਜੀ। ਦਿਨ ਰਾਤ ਆਪਾਂ ਜਾਗਣਾ, ਬੱਚਿਆਂ ਬੀਵੀ ਤੋਂ ਦੂਰ ਰਹਿ ਕੇ ਆਪਾਂ ਮਿਹਨਤ ਕਰਦੇ ਆ ਤੇ ਉਹ ਸੱਪ ਦੀ ਸਿਰੀ ਤੋਂ ਨੋਟ ਚੁੱਕਣ ਵਾਲੀ ਗੱਲ ਹੀ ਹੋ ਜਾਂਦੀ ਹੈ।
ਮੌ- ਮੌਤ ਦੇ ਕੋਲ ਰਹਿੰਦੇ ਆ ਸਾਰੇ ਚੌਵੀ ਘੰਟੇ।
ਘਰੇ ਬੱਚੇ ਹੋਣਗੇ ਛੋਟੇ, ਮੰਨ ਲਓ ਕਹਿੰਦੇ ਹੈ ਨਾ ਆਪਾਂ ਰੋਡ ਐਕਸੀਡੈਂਟ ਦੇਖਦੇ ਆ, ਅਨੇਕਾਂ ਘਟਨਾਵਾਂ ਹੁੰਦੀਆਂ ਨੇ, ਕਈ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ ਉਹਨਾਂ ਘਟਨਾਵਾਂ ਦੇ ਵਿੱਚ। ਜਦੋਂ ਘਰ ਦੇ ਵਿੱਚ ਛੋਟੇ ਛੋਟੇ ਤੁਹਾਡੇ ਬੱਚੇ ਹੋਣਗੇ, ਅਜਿਹੀਆਂ ਘਟਨਾਵਾਂ ਨੂੰ ਦੇਖਦੇ ਨੇ, ਫਿਰ ਉਹ ਬੱਚੇ ਕੀ ਕਹਿੰਦੇ ਤੁਹਾਨੂੰ ਜੀ?
ਬੱਚੇ ਵੇਖੋ ਜੀ, ਸਾਰੇ ਕੋਈ ਇਦਾਂ ਦਾ ਕੋਈ ਮਾਰਦਾ ਨਹੀਂ ਕਿਸੇ ਨੂੰ ਹੈਗਾ, ਨਾ ਕਿਸੇ ਦਾ ਸਾਡਾ ਵੈਰੀ ਦੁਸ਼ਮਣ ਹੁੰਦਾ ਕੋਈ ਜਿਹੜਾ, ਨਾ ਸਾਡੀ ਇਹਨਾਂ ਦੁਸ਼ਮਣੀ ਹੁੰਦੀ ਆ।
ਹਾਂ
ਉਹਦੇ ਅਗਲੇ ਦੀ ਵੀ ਗਲਤੀ ਹੁੰਦੀ ਆ ਜੀ, ਸੌ ਪਰਸੈਂਟ ਦੇ ਛੋਟੀ ਗੱਡੀ ਦੀ ਗਲਤੀ ਹੁੰਦੀ ਆ।
ਹਾਂ
ਭਾਈ, ਜਿੱਲੇ ਅਸੀਂ ਘਰੋਂ ਚੱਲਦੇ ਆ, ਸਾਡੇ ਨਿਆਣੇ ਰੋਂਦੇ ਆ, ਉਹ ਸੁੱਖ ਨਾਲ ਕਰਦੇ ਆ, ਅਸੀਂ ਘਰ ਜਾਂਦੇ ਹਾਂ, ਅਸੀਂ ਚੌਵੀ ਘੰਟਾ ਮੌਤ ਤੇ ਰਹਿੰਦੇ ਆ।
ਹਾਂ
ਆਪਣਾ ਸ੍ਰੀਨਗਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅਸੀਂ ਸਮਾਨ ਪਹੁੰਚਾਉਂਦੇ ਆ।
ਸਾਡੇ ਪਰਿਵਾਰ ਨੂੰ ਪਤਾ ਨਹੀਂ ਹੁੰਦਾ ਕਿ ਵਾਪਸ ਆਉਣਾ ਕਿ ਨਹੀਂ ਆਉਣਾ ਘਰੇ।
ਹਾਂ
ਜਦੋਂ ਕਰੋਨਾ ਲੱਗਿਆ ਸੀ, ਉਦੋਂ ਉਹਨਾਂ ਦੇ ਸਾਰੀ ਸ਼ਿਫਟਿੰਗ ਆਈਆਂ, ਡਰਾਈਵਰ ਨੇ ਹਰ ਜਗ੍ਹਾ ਜਾ ਕੇ ਸਮਾਨ ਪਹੁੰਚਾਇਆ।
ਡਰਾਈਵਰਾਂ ਨੇ ਸਾਰਾ ਭੁਗਤਾਇਆ ਮਾਲ।
ਡਰਾਈਵਰ ਨੂੰ ਦਿੱਤਾ ਕਿ ਲਾਸਟ ਮੁੱਕਾ ਤੋਹਫਾ ਕੇ ਦਿੱਤਾ, ਦਸ ਸਾਲ ਸਜ਼ਾ, ਦਸ ਲੱਖ ਰੁਪਈਆ
ਉਹ ਕਈ ਕਲਾਕਾਰ ਜਿਹੜੇ ਹੈ ਨਾ ਉਹ ਵੀ ਬਹੁਤ ਭੜਕਾਉਂਦੇ ਆ।
ਇਹ ਦਿੱਤਾ ਡਰਾਈਵਰ ਨੂੰ।
ਬਾਈ ਜੀ, ਇੱਕ ਇੱਥੇ ਮੈਂ ਗੱਲ ਜ਼ਰੂਰ ਕਰਨੀ ਚਾਹਾਂਗਾ, ਕਈ ਜਿਹੜੇ ਕਲਾਕਾਰ ਨੇ ਗਾਣਿਆਂ ਦੇ ਵਿੱਚ ਜ਼ਿਕਰ ਕਰਦੇ ਨੇ ਵੀ ਕਰਦਾ ਨਾ ਜੱਟ ਜੇ ਡਰਾਈਵਰੀ, ਝੱਲਣੇ ਸੀ ਔਖੇ ਤੇਰੇ ਖਰਚੇ, ਫਿਰ ਉਹਨਾਂ ਕਲਾਕਾਰਾਂ ਬਾਰੇ ਕੀ ਖਿਆਲ ਹੈ? ਉਹ ਅਸਲੀਅਤ ਬਿਆਨ ਕੀਤੀ ਜਾਂਦੀ ਹੈ ਜਾਂ ਬਸ ਸ਼ੋਸ਼ਾ ਪਾਉਣਾ ਹੈ?
ਭਾਈ, ਉਹਨਾਂ ਨੇ ਸੋਚਿਆ ਕਿ ਉਹ ਤਾਂ ਔਖੀ ਡਰਾਈਵਰੀ ਕਰਨੀ ਪੈਂਦੀ ਹੈ,
ਹਾਂ
ਲੇਬਰ ਆ, ਮਿਹਨਤ ਕਰਕੇ ਹੀ ਉਹ ਹੁੰਦਾ।
ਉਹ ਉਹਦੇ ਮਿਹਨਤ ਕਰਕੇ ਦਿਹਾੜੀ ਰਾਤ ਆਪਣੀਆਂ ਅੱਖਾਂ ਸਾੜ ਕੇ ਤੇ ਰੋਡ ਨਾਪ ਕੇ ਤੇ ਅਸੀਂ ਪਬਲਿਕ ਵਾਸਤੇ ਕਰੀਏ।
ਹਾਂ
ਤੇ ਫਿਰ ਜਦੋਂ ਇੱਕ ਡਰਾਈਵਰ, ਇੱਕ ਜਿਹੜਾ ਡਰਾਈਵਰ ਹੈ, ਉਹ ਰੀੜ੍ਹ ਦੀ ਹੱਡੀ ਹੈ ਹਿੰਦੁਸਤਾਨ ਦੀ, ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਹੈ।
ਚੱਲੇ। ਅੱਛਾ ਜੀ।
ਹੁਣ ਸਾਡਾ ਕੰਬਰ ਹੈ ਜਿਹੜਾ, ਸਾਡਾ ਲੱਕ ਦੀ ਹੱਡੀ ਕੰਮ ਨਹੀਂ ਕਰੇਗੀ, ਅਸੀਂ ਕੰਮ ਨਹੀਂ ਕਰਾਂਗੇ। ਜੇ ਡਰਾਈਵਰ ਟੁੱਟ ਗਿਆ ਤਾਂ ਦੇਸ਼ ਨਹੀਂ ਚੱਲਦਾ। ਅਸੀਂ ਕਹਿੰਦੇ ਆ
ਹਾਂ,
ਅੱਜ ਤਿੰਨ ਦਿਨ ਹੀ ਬੰਦ ਰਿਹਾ ਤੇ ਵੇਖ ਲਓ।
ਅੱਜ ਦੋ ਦਿਨ ਬੰਦ ਹੈ, ਅਸੀਂ ਡਿਪੂ ਬੰਦ ਕੀਤਾ ਦੋ ਦਿਨ। ਆਲ ਟੈਂਕਰ ਯੂਨੀਅਨ ਸਾਡੇ ਆਲ ਟੈਂਕਰ ਜਿੱਥੇ ਵੀ ਨੜਿਨਵੇਂ ਡਿਪੂ ਬੰਦ ਹੈਗਾ, ਚਲਾਓ ਦੇਸ਼ ਕੈਸੇ ਚਲਾਉਂਦੇ ਹੋ?
ਬਾਕੀ ਕਾਰਾਂ ਵੀ ਖੜ ਜਾਣੀਆਂ ਹੁਣ ਦੇਖਿਓ, ਸਾਰੇ ਪੰਪ ਡਰਾਈ ਹੋ ਗਏ।
ਉਹ ਕਹਿੰਦੇ ਪੰਪ ਵਾਲੇ ਮਿੰਨਤਾਂ ਪਾਉਂਦੇ ਵੀ ਇੱਥੋਂ ਲੈ ਆਓ ਪੈਟਰੋਲ ਜੀ, ਸਾਡੇ ਗਾਹਕ ਮਤਲਬ ਤੰਗ ਕਰਦੇ।
ਵੀਰ, ਉਹ ਤਾਂ ਬਿਜ਼ਨਸਮੈਨ ਹੈ, ਉਹਨਾਂ ਦੇ ਆਪਣੀ
ਪੰਪ ਵਾਲੇ
ਹੁਣ ਉਹਨਾਂ ਦਾ ਕਹਿਣਾ ਕਹਿਣਾ
ਬਿਜ਼ਨਸ ਟੋਰਨੀ ਹੈ, ਉਹਨਾਂ ਨੇ ਕੱਖ ਨਹੀਂ ਹੈ। ਸਾਨੂੰ ਕੋਈ ਲਿਖ ਕੇ ਦੇ ਦੇ, ਮੈਂ ਖੁਦ ਟਰਾਂਸਪੋਰਟਰ ਹਾਂ, ਮੇਰੀ ਗੱਡੀਆਂ ਚੱਲਦੀਆਂ ਨਾ, ਮੈਂ ਆਪਣੇ ਡਰਾਈਵਰ ਦੇ ਪਿੱਛੇ ਨਹੀਂ ਜਾਵਾਂਗਾ। ਕੋਈ ਐਕਸੀਡੈਂਟ ਕਰੇਗਾ, ਕੋਈ ਕਰੇ, ਕੱਲ ਬੰਦਾ ਮਾਰ ਜੇ, ਮੈਂ ਨਹੀਂ ਜਾਵਾਂਗਾ।
ਹਾਂ
ਮੈਂ ਕਿਉਂ ਜਾਵਾਂਗਾ ਡਰਾਈਵਰ ਦੇ ਪਿੱਛੇ ਬਾਈ?
ਹਾਂ,
ਜਿਹੜੀ ਸਰਕਾਰ ਨੇ ਕੀਤੀ, ਉਹ ਸਰਕਾਰ ਆਪਣੀ ਇਹ ਕਾਨੂੰਨ ਵਾਪਸ ਲੈ, ਅਸੀਂ ਗੱਡੀਆਂ ਭਰਾਂਗੇ।
ਜੇ ਮੰਨ ਲਓ ਕਾਨੂੰਨ ਨਹੀਂ ਵਾਪਸ ਹੁੰਦੇ ਫਿਰ ਤੁਹਾਡੀ ਰੂਪਰੇਖਾ ਕੀ ਹੈ ਜੀ?
ਫੇਰ ਤਾਂ ਹੀ ਭਰਾ।
ਵੀਰ ਜੀ, ਸਾਡੀ ਗੱਡੀਆਂ ਖੜੀਆਂ ਬੇ ਖੜੀਆਂ ਨਾ, ਲੈ ਜਾਏਗੀ ਫਾਈਨੈਂਸ ਪਕੜ ਕੇ, ਅਸੀਂ ਨਹੀਂ ਚਲਾਣੀਆਂ ਗੱਡੀਆਂ।
ਜੀ ਮੰਨ ਲਓ ਬਾਈ ਜੀ, ਕਹਿੰਦੇ ਆ ਨਾ ਅਰਥ ਵਿਵਸਥਾ ਦੀ ਆਪਾਂ ਗੱਲ ਕਰ ਲਈਏ, ਚਲੋ ਤੁਹਾਨੂੰ ਨੌਲੇਜ ਹੈਗੀ ਸਿਸਟਮ ਬਾਰੇ, ਦੇਸ਼ ਦੀ ਜਿਹੜੀ ਇਕਨੋਮੀ ਆ ਇਹਨੂੰ ਧੁਰਾ ਮੰਨਿਆ ਜਾਂਦਾ ਡਰਾਈਵਰਾਂ ਨੂੰ ਜਾਂ ਯਾਤਾਯਾਤ ਦੇ ਜਿਹੜੇ ਸਾਧਨ ਨੇ, ਇੱਕ ਥਾਂ ਤੋਂ ਦੂਸਰੀ ਥਾਂ ਤੱਕ ਸਮਾਨ ਪਹੁੰਚਾਉਣ ਦਾ ਡਰਾਈਵਰ ਦਾ ਅਹਿਮ ਰੋਲ ਰਹਿੰਦਾ ਹੈ। ਫਿਰ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੇ ਮੰਨ ਲਓ ਤੁਸੀਂ ਹੜਤਾਲ ਕਰ ਲਈ?
ਵੀਰ ਜੀ, ਵੀਰ ਜੀ, ਅਸੀਂ ਸਰਕਾਰ ਅੱਗੇ ਕੋਈ ਕਹਿੰਦੇ ਆ, ਪਹਿਲਾਂ ਤਾਂ ਇਹਨਾਂ ਨੇ ਕੀ ਕੀਤਾ, ਆਪਣਾ ਜਿਹੜਾ ਕਿਸਾਨ ਹੈ, ਕਿਸਾਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਫਿਰ ਸਟੇਸ਼ਨ ਵੇਚੇ, ਅਸੀਂ ਤਾਂ ਵੀ ਨਹੀਂ ਬੋਲੇ। ਫਿਰ ਜਿਹੜੇ ਵੀ ਆਪਣੇ ਪ- ਪੂਰੀ ਪਬਲਿਕ ਡਿਪੂ ਵੇਚ ਗਏ, ਅਸੀਂ ਤਾਂ ਵੀ ਨਹੀਂ ਬੋਲੇ। ਹੁਣ ਜਦੋਂ ਆਰਮੀ ਵੇਚੀ ਤਾਂ ਵੀ ਨਹੀਂ ਬੋਲੇ ਅਸੀਂ। ਹੁਣ ਡਰਾਈਵਰਾਂ ਦੀ ਵਾਰੀ ਆਈ ਹੈ ਗਰੀਬਾਂ ਦੇ, ਸਾਨੂੰ ਵੇਚਣ ਦੀ ਵਾਰੀ ਆਈ ਆ ਹੁਣ।
ਹਾਂ ਹਾਂ
ਅਸੀਂ ਨਹੀਂ ਨਾ ਇਹ ਕੰਮ ਕਰਾਂਗੇ ਨਾ ਕਰਨ ਦਿਆਂਗੇ। ਅਸੀਂ ਆਪਣੇ ਬਾਲ ਬੱਚੇ ਦੀ ਬਹੁਤ ਮੁਸ਼ਕਲ ਹੈ, ਅਸੀਂ ਨਹੀਂ ਗੱਡੀ
ਜੀ।
ਅੱਜ ਤੇ ਚਾਬੀਆਂ ਦਵਾਂਗੇ ਵੱਧ ਤੋਂ ਵੱਧ ਚਾਬੀਆਂ ਦਵਾਂਗੇ।
ਚਲਾਣੀ ਹੈ ਨਾ ਨਾ ਚਲਾਉਣੀ ਆ।
ਮਤਲਬ ਚਾਬੀਆਂ ਸੁੱਟੇ ਹੋਣੀਆਂ ਤੁਸੀਂ ਮਾਲਕਾਂ ਕੋਲ?
ਹਾਂਜੀ, ਚਾਬੀਆਂ ਦਿਹਾੜੀ ਕਰ ਲਾਂਗੇ, ਦਿਹਾੜੀ ਕਰਾਂਗੇ, ਚਾਬੀ ਛੋੜ ਦਾਂਗੇ ਅਸੀਂ,
ਅਸੀਂ ਮਾਲਕਾਂ ਨੂੰ ਚਾਬੀਆਂ ਦੇ ਆਏ ਬਾਈ ਜੀ,
ਹਾਂ
ਦਿਹਾੜੀ ਕਰ ਲਿਆਂਗੇ ਤੇ ਗੱਡੀਆਂ ਧੋ ਲਿਆਂਗੇ, ਮੰਗ ਕੇ ਖਾ ਲਿਆਂਗੇ, ਡਰਾਈਵਰੀ ਨਹੀਂ ਕਰਾਂਗੇ।
ਹਾਂ,
ਡਰਾਈਵਰੀ ਨਹੀਂ ਕਰਾਂਗੇ।
ਸਿੱਧੀ ਗੱਲ ਹੈ ਜੀ।
ਅੱਛਾ ਅੱਛਾ, ਠੀਕ ਠੀਕ ਹੈ।
ਦੁਨੀਆ ਖਿਲਾਰ ਦੇਣੀ ਰੋਡਾਂ ਤੇ, ਦੁਨੀਆ ਖਲੋ ਗਈ ਨਾ ਰੋਡਾਂ ਤੇ।
ਹਾਂ ਹਾਂ
ਉਹ ਵੀਰ ਜੀ, ਦੋ ਦਿਨ ਵਾਲੇ ਦੋ ਦਿਨ ਹੋਏ ਆ, ਹਲੇ ਬਹੱਤਰ ਘੰਟੇ ਹੋਰ ਸਟ੍ਰਾਈਕ ਹੋਣ ਦਿਓ, ਇਹਨਾਂ ਨੇ ਖੁਦ ਹੋਣਾ ਸਭ ਚੀਜ਼।
ਹਾਂ
ਇਹ ਤੇਲ ਤੇ ਸਾਰੋ ਕਾਰੋਬਾਰ ਚੱਲਦਾ, ਜਦ ਟੈਂਕ ਡਰਾਈਵਰ ਨਹੀਂ ਚੱਲੇਗਾ ਤਾਂ ਉੱਡ ਕੇ ਨਹੀਂ ਆਉਣਾ ਤੇਲ ਇਹਨਾਂ ਪੰਪਾਂ ਤੋਂ।
ਹਾਂ ਹਾਂ।
ਮੰਤਰੀ ਵੀ ਧੱਕਾ ਲਾਉਣਗੇ ਨਾਲ ਸਿਕਿਉਰਿਟੀ ਆਪਣੀ ਨਾਲ।
ਵੀ ਬੰਦ ਹੋ ਗਏ ਘਰਾਂ 'ਚ ਸਿਲੰਡਰ ਹੁਣ ਵੀ ਬੰਦ ਹੋ।
ਉਹ ਕਹਿੰਦੇ ਡਰਾਈਵਰਾਂ ਨਾਲ ਪੰਗਾ ਲਿਆ, ਮਾਲਕ ਨੂੰ ਵੀ ਮ- ਭਾਰੀ ਪੈਂਦਾ ਹੈ, ਤਾਂ ਇਹ ਤਾਂ ਫਿਰ ਸਰਕਾਰ ਨੇ ਲੈ ਲਿਆ ਜੀ।
ਉਹ ਵੀਰ, ਇਹ ਡਰਾਈਵਰ ਨੂੰ ਸਮਝਦੇ ਕੱਖ ਨੇ। ਡਰਾਇਵਰ ਕਹਿੰਦੇ ਆ ਖਾਲੀ ਹੈ, ਆਈ ਨਹੀਂ ਕਿਸੇ ਕੰਮ ਦਾ। ਪੰਜ ਛੇ ਹਜ਼ਾਰ ਦਾ ਮਾਲਕ ਆਉਂਦਾ, ਉਹ ਲੱਤ ਮਾਰਦਾ, ਸਰਕਾਰ ਆਉਂਦੀ ਉਹ ਲੱਤ ਮਾਰਦਾ। ਕਿਸੇ ਰੋਡ ਤੇ ਗੱਡੀ ਲੱਗ ਜੇ, ਸਾਰੀ ਪਬਲਿਕ ਉਸ ਨੂੰ ਮਾਰਦੀ ਹੈ।
ਅਫਸਰ ਮਾਰਦੇ ਆ।
ਆ
ਆਪਾਂ ਆਪਾਂ ਬਾਈ ਜੀ ਇੱਜ਼ਤ ਦੀ ਗੱਲ ਕਰ ਲਈਏ, ਸਰਕਾਰੀ ਅਦਾਰਿਆਂ 'ਚ ਆਪਾਂ ਜਾਂਦੇ ਆ, ਸਰਕਾਰੀ ਸਕੂਲ 'ਚ ਜਾਈਏ, ਉੱਥੇ ਮਾਸਟਰ ਜੀ ਕਹਿੰਦੇ ਆ ਜੇ ਕੋਈ ਮਾਸਟਰ ਪੜਾਉਂਦਾ ਹੋਵੇ ਫਿਰ ਡਰਾਈਵਰ ਦੀ ਇੱਜ਼ਤ ਕਿਉਂ ਨਹੀਂ ਕੀਤੀ ਜਾਂਦੀ? ਜੇ ਬੈਂਕਾਂ 'ਚ ਗੱਲ ਕਰ ਲਈਏ, ਬੈਂਕਾਂ 'ਚ ਵੀ ਇੱਜ਼ਤ ਕਰਦੇ ਲੋਕੀ EMPLOYEES ਦੀ।
ਵੀਰ ਜੀ, ਇਹ ਨਾ ਅੱਜ ਪਹਿਲੀ ਵਾਰ ਹੜਤਾਲ ਹੋਈ ਹੈ ਟੈਂਕਾਂ ਦੀ, ਕਦੇ ਇਸ ਤੋਂ ਪਹਿਲੇ ਇਤਨੀ ਹੜਤਾਲ ਨਹੀਂ ਹੋਈ।
ਹਾਂ
ਪੂਰੀ ਆਲ ਇੰਡੀਆ 'ਚ ਪਹਿਲੀ ਵਾਰ ਹੜਤਾਲ ਹੈ। ਇਹਨਾਂ ਨੇ ਖੁਦ, ਮੰਤਰੀਆਂ ਨੇ ਖੁਦ ਰੋਡ ਤੇ ਲਿਆਂਦੇ ਆ,
ਰੋਡ ਤੇ ਨਹੀਂ ਇੰਟਰਵਿਊ ਕਰਨਾ, ਇੱਧਰ ਆ ਜਾਓ ਸਾਈਡ ਤੇ,
ਹਾਂ
ਇਹਨਾਂ ਨੇ ਖੁਦ ਲਿਆਇਆ ਰੋਡ ਤੇ, ਅਸੀਂ ਰੋਡ ਤੇ ਆਉਂਦੇ ਨਹੀਂ ਆ।
ਉਧਰ ਆ ਜਾਓ, ਰੋਡ ਤੋਂ ਬਾਹਰ ਆ ਜਾਓ।
ਹਾਂ ਹਾਂ ਬਿਲਕੁਲ ਬਿਲਕੁਲ ਜੀ। ਇਹ ਇਹ ਤਸਵੀਰਾਂ ਨੇ ਜੀ ਇਹ ਜਿਹੜੀਆਂ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਜਿਹੜਾ ਡਿਪੂ ਆ। ਹਾਂਜੀ ਹਾਂਜੀ ਬਿਲਕੁਲ ਜੀ, ਇਹ ਬਿਲਕੁਲ ਰੋਡ ਤਾਂ ਚੱਲਣਾ ਚਾਹੀਦਾ ਹੈ ਨਾ ਬਾਈ
ਉਹਨਾਂ ਬਹਾਨਾ ਲੱਭਦੇ ਆ।
सर वो तो बहाना ਲੱਭ रहे ना रखते, आप रोड बंद कर रहे हो, उनका कहने का मौका है, आप रोड में इंटरव्यू कर रहे हो, आप इधर आ जाओ साइड में।
ਜੀ? ਹਾਂ, ਬਿਲਕੁਲ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੀਦਾ ਹੈ
ਹਾਂਜੀ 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 ਸਾਡਾ ਰੋਡ ਨਾਲ ਕੋਈ ਮਤਲਬ ਨਹੀਂ ਹੈਗਾ।
हाँ जी, हाँ जी, शांत है अपना, शांत, कोई ऐसे रोड नाल कोई बंद करने का मतलब नहीं है हमारा।
ਤੇ ਬਿਲਕੁਲ ਜੀ ਬਿਲਕੁਲ। ਇਹ ਤਸਵੀਰਾਂ ਜਿਹੜੀਆਂ ਇੰਡੀਅਨ ਆਇਲ ਕਾਰਪੋਰੇਸ਼ਨ ਜਲੰਧਰ ਦਾ ਡਿਪੂ ਆ ਜਿਹੜਾ, ਇੱਥੋਂ ਦੀਆਂ ਹੈ, ਜਿੱਥੋਂ ਸਪਲਾਈ ਬਿਲਕੁਲ ਠੱਪ ਕਰ ਦਿੱਤੀ ਹੈ। ਪੈਟਰੋਲ ਡੀਜ਼ਲ ਦੀ ਗੱਲ ਕਰ ਲਈਏ ਜਾਂ ਐਲਪੀਜੀ ਦੀ ਗੱਲ ਕਰ ਲਈਏ, ਸਿਲੰਡਰ ਘਰਾਂ 'ਚ ਜਾਂਦੇ ਨੇ, ਉਹ ਉਸ ਦੀ ਸਪਲਾਈ ਬਿਲਕੁਲ ਇੱਥੋਂ ਬੰਦ ਕਰ ਦਿੱਤੀ ਗਈ ਹੈ। ਤਾਂ ਡਰਾਈਵਰਾਂ ਨੇ ਆਪਣੇ ਦੁੱਖ ਦਰਦ ਦੱਸੇ ਵੀ ਭਾਈ ਸਾਨੂੰ ਆਹ ਮੁਸ਼ਕਲਾਂ ਆਉਂਦੀਆਂ ਨੇ। ਤਾਂ ਦੇਖਣਾ ਹੋਵੇਗਾ ਕਿ ਕਦੋਂ ਕੇਂਦਰ ਸਰਕਾਰ ਵੱਲੋਂ ਇਹਨਾਂ ਦੀਆਂ ਮੰਗਾਂ ਵੱਲ ਗੌਰ ਕੀਤਾ ਜਾਂਦਾ ਹੈ।